ਤੇਰੀ ਮੇਰੀ ਇੱਕ ਜਿੰਦੜੀ, ਵੇ ਤੇਰੀ ਮੇਰੀ ਇੱਕ ਜਿੰਦੜੀ, ਤੈਨੂੰ ਤਾਪ ਚੜ੍ਹੇ ਮੈਂ ਹੂੰਗਾਂ। ਤੇਰੀ ਮੇਰੀ ਇੱਕ ਜਿੰਦੜੀ, ਤੈਨੂੰ ਤਾਪ ਚੜ੍ਹੇ ਮੈਂ ਹੂੰਗਾਂ। ਤੇਰੀ ਮੇਰੀ ਇੱਕ ਜਿੰਦੜੀ। ਵਗਦੀ ਨਦੀ ਪਈ ਕਰਦੀ ਕਲੋਲਾਂ, ਵਗਦੀ ਨਦੀ ਪਈ ਕਰਦੀ ਕਲੋਲਾਂ, ਮਾਹੀ ਮਾਰੇ ਵਾਜ ਨੀ ਮੈਂ ਹਾਂਜੀ ਹਾਂਜੀ ਬੋਲਾਂ। ਮਾਹੀ ਮਾਰੇ ਵਾਜ ਨੀ ਮੈਂ ਹਾਂਜੀ ਹਾਂਜੀ ਬੋਲਾਂ। ਮਾਹੀ ਮਾਰੇ ਵਾਜ ਨੀ ਮੈਂ ਹਾਂਜੀ ਹਾਂਜੀ ਬੋਲਾਂ। ਵਹੁਟੀ ਨੌਕਰ ਦੀ ਅੱਗ ਬਾਲ ਕੇ ਧੂੰਏਂ ਦੇ ਭੱਜ ਰੋਵੇ। ਵਹੁਟੀ ਨੌਕਰ ਦੀ ਅੱਗ ਬਾਲ ਕੇ ਧੂੰਏਂ ਦੇ ਭੱਜ ਰੋਵੇ, ਵਹੁਟੀ ਨੌਕਰ ਦੀ। ਪੱਟ ਤੀ ਸੰਜੋਗਾਂ ਨੇ ਮੈਨੂੰ ਹਾਣ ਦਾ ਮੁੰਡਾ ਨਾ ਥਿਆਇਆ। ਪੱਟ ਤੀ ਸੰਜੋਗਾਂ ਨੇ ਮੈਨੂੰ ਹਾਣ ਦਾ ਮੁੰਡਾ ਨਾ ਥਿਆਇਆ, ਪੱਟ ਤੀ ਸੰਜੋਗਾਂ ਨੇ। ਕੀ ਫੌਰਨ ਫੌਰਨ ਕਰਦਾ ਮੁੰਡਿਆ, ਛੱਡ ਫੌਰਨ ਦੀ ਤਿਆਰੀ ਵੇ। ਇੰਡੀਆ ਰਹਿ ਕੇ ਖੇਤੀ ਕਰੀਏ, ਇੰਡੀਆ ਰਹਿ ਕੇ ਖੇਤੀ ਕਰੀਏ, ਕਰੀਏ ਜੱਗ ਤੋਂ ਨਿਆਰੀ ਵੇ। ਤੂੰ ਤਾਂ ਬੀਜੀਂ ਮੋਠ ਬਾਜਰਾ, ਤੂੰ ਤਾਂ ਬੀਜੀਂ ਮੋਠ ਬਾਜਰਾ, ਮੈਂ ਸੁਰਮੇ ਦੀ ਕਿਆਰੀ। ਨਰਮ ਸ਼ਰੀਰਾਂ ਨੂੰ ਪੈ ਗਏ ਮਾਮਲੇ ਭਾਰੀ, ਨਰਮ ਸ਼ਰੀਰਾਂ ਨੂੰ ਪੈ ਗਏ ਮਾਮਲੇ ਭਾਰੀ, ਨਰਮ ਸ਼ਰੀਰਾਂ ਨੂੰ ਪੈ ਗਏ ਮਾਮਲੇ ਭਾਰੀ, ਨਰਮ ਸ਼ਰੀਰਾਂ ਨੂੰ। ਘੱਲਿਆ ਸੀ ਮੈਂ ਬੇਰੀਆਂ ਵੱਢਣ, ਘੱਲਿਆ ਸੀ ਮੈਂ ਬੇਰੀਆਂ ਵੱਢਣ, ਵੱਢ ਲਿਆਇਆ ਥੰਮੀ। ਜੇ ਮੈਂ ਨੀ ਤੇਰੇ ਮੇਚ ਦੀ, ਤੂੰ ਹੋਰ ਵਿਆਹ ਲੈ ਲੰਮੀ। ਜੇ ਮੈਂ ਨੀ ਤੇਰੇ ਮੇਚ ਦੀ, ਤੂੰ ਹੋਰ ਵਿਆਹ ਲੈ ਲੰਮੀ। ਜੇ ਮੈਂ ਨੀ ਤੇਰੇ ਮੇਚ ਦੀ, ਤੂੰ ਹੋਰ ਵਿਆਹ ਲੈ ਲੰਮੀ। ਨਵੀਂ ਨਵੀਂ ਵਹੁਟੀ ਚੁੱਲ੍ਹਾ ਬਣਾਵੇ, ਨਵੀਂ ਨਵੀਂ ਵਹੁਟੀ ਚੁੱਲ੍ਹਾ ਬਣਾਵੇ, ਚੁੱਲ੍ਹਾ ਬਣਾਵੇ ਕੇਰੇ ਦਾ, ਰਾਂਝਾ ਨੀ ਰਾਂਝਾ ਭੌਰ ਬਨੇਰੇ ਦਾ, ਰਾਂਝਾ ਨੀ ਰਾਂਝਾ ਭੌਰ ਬਨੇਰੇ ਦਾ, ਰਾਂਝਾ ਨੀ ਰਾਂਝਾ ਭੌਰ ਬਨੇਰੇ ਦਾ। ਪੀਲੀ ਪੀਲੀ ਮਿੱਟੀ ਦੇ ਮੈਂ ਲਿਪਦੀ ਬਨੇਰੇ, ਪੀਲੀ ਪੀਲੀ ਮਿੱਟੀ ਦੇ ਮੈਂ ਲਿਪਦੀ ਬਨੇਰੇ, ਰਾਂਝਾ ਨੌਕਰ ਹੋ ਗਿਆ ਲਾ ਗਿਆ ਜਿੰਦੜੀ ਨੂੰ ਝੇੜੇ। ਰਾਂਝਾ ਨੌਕਰ ਹੋ ਗਿਆ ਲਾ ਗਿਆ ਜਿੰਦੜੀ ਨੂੰ ਝੇੜੇ। ਰਾਂਝਾ ਨੌਕਰ ਹੋ ਗਿਆ ਲਾ ਗਿਆ ਜਿੰਦੜੀ ਨੂੰ ਝੇੜੇ।
ਮੇਰੀ ਸੀਸਿਆਂ ਵਾਲੀ ਪੱਖੀ ਢੋਲਣਾ ਵੇ, ਮੇਰੀ ਸੀਸਿਆਂ ਵਾਲੀ ਪੱਖੀ ਢੋਲਣਾ, ਮੈਂ ਵੀ ਰੀਝਾਂ ਨਾਲ ਸਾਂਭ ਸਾਂਭ ਰੱਖੀ ਢੋਲਣਾ, ਮੈਂ ਵੀ ਰੀਝਾਂ ਨਾਲ ਸਾਂਭ ਸਾਂਭ ਰੱਖੀ ਢੋਲਣਾ। ਵੇ ਤੂੰ ਆ ਗੜਵਾ ਤੇ ਮੈਂ ਆ ਤੇਰੀ ਡੋਰ ਢੋਲਣਾ, ਤੂੰ ਆ ਗੜਵਾ ਤੇ ਮੈਂ ਆ ਤੇਰੀ ਡੋਰ ਢੋਲਣਾ, ਪੱਖੀ ਝੱਲਾਂ ਤਾਂ ਛਣਕਣ ਬੋਰ ਢੋਲਣਾ, ਪੱਖੀ ਝੱਲਾਂ ਤਾਂ ਛਣਕਣ ਬੋਰ ਢੋਲਣਾ, ਪੱਖੀ ਝੱਲਾਂ ਤਾਂ ਛਣਕਣ ਬੋਰ ਢੋਲਣਾ। ਮਾਹੀ ਵੇ ਤੂੰ ਗੁੱਸਾ ਕਰਦਾ, ਰੁੱਸਦਾ ਸ਼ਾਮ ਸਵੇਰੇ ਵੇ, ਆਕੜ ਖੋਰਾ ਬੜਾ ਸ਼ਦਾਈ ਪੱਲੇ ਪੈ ਗਿਆ ਮੇਰੇ। ਵੇ ਜਿਸ ਦਿਨ ਆਪਣੀ ਆਈ ਤੇ ਆ ਗਈ, ਜਿਸ ਦਿਨ ਆਪਣੀ ਆਈ ਤੇ ਆ ਗਈ, ਰੇਲ ਬਣਾ ਦੂੰ ਤੇਰੀ, ਬੰਦਾ ਬਣ ਜਾ ਵੇ, ਛੱਡ ਦੇ ਹੇਰਾ ਫੇਰੀ, ਬੰਦਾ ਬਣ ਜਾ ਵੇ, ਛੱਡ ਦੇ ਹੇਰਾ ਫੇਰੀ, ਬੰਦਾ ਬਣ ਜਾ ਵੇ, ਛੱਡ ਦੇ ਹੇਰਾ ਫੇਰੀ, ਬੰਦਾ ਬਣ ਜਾ ਵੇ। ਸਹੁਰਿਆਂ ਦੇ ਘਰ ਚੋਰੀ ਹੋ ਗਈ, ਸਹੁਰਿਆਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਈ ਗਾਂ ਵੇ ਜੈ ਵੱਡੀ ਦਿਆ, ਵਿੱਚੇ ਸੁਣੀ ਤੇਰੀ ਮਾਂ ਵੇ ਜੈ ਵੱਡੀ ਦਿਆ, ਵਿੱਚੇ ਸੁਣੀ ਤੇਰੀ ਮਾਂ ਵੇ ਜੈ ਵੱਡੀ ਦਿਆ, ਵਿੱਚੇ ਸੁਣੀ ਤੇਰੀ ਮਾਂ ਵੇ ਜੈ ਵੱਡੀ ਦਿਆ। ਤੇਲੀਆਂ ਦੇ ਘਰ ਚੋਰੀ ਹੋ ਗਈ, ਤੇਲੀਆਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਈ ਰੂੰ ਵੇ ਜੈ ਵੱਡੀ ਦਿਆ, ਵਿੱਚੇ ਸੁਣੀਂਦਾ ਤੂੰ ਵੇ ਜੈ ਵੱਡੀ ਦਿਆ, ਵਿੱਚੇ ਸੁਣੀਂਦਾ ਤੂੰ ਵੇ ਜੈ ਵੱਡੀ ਦਿਆ, ਵਿੱਚੇ ਸੁਣੀਂਦਾ ਤੂੰ ਵੇ ਜੈ ਵੱਡੀ ਦਿਆ। 25-50 ਦਾ ਮੈਂ ਚੂੜਾ ਚੜਾਉਨੀ ਆਂ, 25-50 ਦਾ ਮੈਂ ਚੂੜਾ ਚੜਾਉਨੀ ਆਂ, ਪਿਛਲੀ ਚੂੜੀ ਛੇਕ ਪਿਆ, ਮੁੰਡਾ ਬਿਨ ਮਕਲਾਵੇ ਦੇਖ ਗਿਆ, ਮੁੰਡਾ ਬਿਨ ਮਕਲਾਵੇ ਦੇਖ ਗਿਆ, ਮੁੰਡਾ ਬਿਨ ਮਕਲਾਵੇ ਦੇਖ ਗਿਆ। 25-50 ਦਾ ਮੈਂ ਚੂੜਾ ਚੜਾਉਨੀ ਆਂ, 25-50 ਦਾ ਮੈਂ ਚੂੜਾ ਚੜਾਉਨੀ ਆਂ, ਪਿਛਲੀ ਚੂੜੀ ਪਾਵਾਂ ਕਿ ਨਾ, ਵੇ ਤੂੰ ਸਾਧ ਹੋ ਗਿਆ ਡੇਰੇ ਆਵਾਂ ਕਿ ਨਾ, ਵੇ ਤੂੰ ਸਾਧ ਹੋ ਗਿਆ ਡੇਰੇ ਆਵਾਂ ਕਿ ਨਾ, ਵੇ ਤੂੰ ਸਾਧ ਹੋ ਗਿਆ ਡੇਰੇ ਆਵਾਂ ਕਿ ਨਾ।